ਕੰਗਨਾ ਰਣੌਤ ਦੀ ਇੱਕ ਵਾਰ ਫਿਰ ਹੋਈ ਕਿਰਕਿਰੀ। ਦੱਸ ਦਈਏ ਕਿ ਕੰਗਨਾ ਰਣੌਤ ਜਿਹੜੀ ਹਮੇਸ਼ਾ ਆਪਣੇ ਕੁਛ ਇੱਕ ਬਿਆਨਾਂ ਕਰਕੇ ਹਮੇਸ਼ਾ ਵਿਵਾਦਾਂ ਵਿੱਚ ਰਹੀ ਹੈ, ਲੇਕਿਨ ਇਸ ਵਾਰ ਫਿਰ ਉਹਨਾਂ ਨੂੰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ। ਜਦੋਂ ਜਦੋਂ ਵੀ ਪੰਜਾਬ ਦੀ ਕੋਈ ਗੱਲਬਾਤ ਹੁੰਦੀ ਹੈ ਤੇ ਕੰਗਨਾ ਰਣੌਤ ਆਪਣੀ ਆਪਣੀ ਜ਼ੁਬਾਨ ਦੇ ਵਿੱਚੋਂ ਕੋਈ ਨਾ ਕੋਈ ਅਜਿਹਾ ਬਿਆਨ ਦੇ ਕੇ ਪੰਜਾਬੀਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੀ ਹੈ। ਬੇਸ਼ੱਕ ਉਹ ਕਿਸਾਨੀ ਅੰਦੋਲਨ ਨੂੰ ਲੈ ਲਓ ਤੁਸੀਂ, ਕਿਸ ਕਿਸ ਤਰ੍ਹਾਂ ਦੇ ਬਿਆਨ ਆਏ ਸੀਗੇ ਮਾਤਾਵਾਂ ਦੇ ਉੱਪਰ ਖਾਸ ਕਰਕੇ। ਔਰ ਹੁਣ ਐਮਰਜੈਂਸੀ ਫਿਲਮ ਨੂੰ ਲੈ ਕੇ ਕੰਗਨਾ ਰਣੌਤ ਤਾਂ ਬਿਲਕੁਲ ਮਤਲਬ ਕਹਿ ਸਕਦੇ ਹਾਂ ਕਿ ਚਰਚਾ ਦੇ ਵਿੱਚ ਛਿੜੀ ਹੋਈ ਹੈ। ਦੱਸ ਦਈਏ ਕਿ ਐਮਰਜੈਂਸੀ ਫਿਲਮ ਦੀ ਰਿਲੀਜ਼ਿੰਗ ਨੂੰ ਲੈ ਕੇ ਜਿੱਥੇ ਪਹਿਲਾਂ ਵੀ ਬਹੁਤ ਸਾਰੇ ਵਿਵਾਦ ਰਹੇ ਨੇ, ਉੱਥੇ ਹੁਣ ਵੀ ਵਿਵਾਦ ਜੁੜੇ ਹੋਏ ਨੇ। ਔਰ ਪੰਜਾਬ ਦੇ ਵਿੱਚ ਕੰਗਨਾ ਰਣੌਤ ਦੀ ਫਿਲਮ ਨੂੰ ਲੈ ਕੇ ਕਈ ਤਾਂ ਮਤਲਬ ਡਿਸਟ੍ਰੀਬਿਊਟਰ ਇੱਥੋਂ ਤੱਕ ਕਹਿ ਰਿਹਾ ਕਿ ਮੈਂ ਆਪਣਾ ਸਿਨੇਮਾ 'ਚ ਮਤਲਬ ਫਿਲਮ ਤਾਂ ਕੀ, ਉਸ ਦਾ ਪੋਸਟਰ ਵੀ ਲਾਉਣਾ ਠੀਕ ਨਹੀਂ ਸਮਝਦਾ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਜਿਹੜਾ ਵਿਵਾਦ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜਿਹੜਾ ਵੱਧਦਾ ਜਾ ਰਿਹਾ। ਹਾਲਾਂਕਿ ਕੰਗਣਾ ਇੱਕ ਰਿਸਪੌਂਸੀਬਲ ਪਰਸਨੈਲਿਟੀ ਹੈ, ਕਿਉਂਕਿ ਉਹ ਇਸ ਸਮੇਂ ਲੋਕ ਸਭਾ ਦੇ ਮੈਂਬਰ ਵੀ ਨੇ। ਉਹਨਾਂ ਨੂੰ ਕੋਈ ਵੀ ਮਤਲਬ ਬਿਆਨ ਦੇਣਾ ਹੈ ਤਾਂ ਉਸ ਤੋਂ ਪਹਿਲਾਂ ਉਸ ਦੀ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ, ਸੋਚ ਸਮਝਣਾ ਚਾਹੀਦਾ, ਕਿਉਂਕਿ you are a very responsible for society. ਸੋ ਇਸ ਕਰਕੇ ਕਿਤੇ ਨਾ ਕਿਤੇ ਕੰਗਨਾ ਰਣੌਤ ਨੂੰ ਆਪਣੀ ਜ਼ੁਬਾਨ ਦੇ ਉੱਪਰ ਮਤਲਬ ਸ਼ਬਦਾਂ ਦਾ ਜਿਹੜਾ ਉਹ ਇਸਤੇਮਾਲ ਕਰਦੀ ਹੈ, ਇਸ ਤਰ੍ਹਾਂ ਦੇ ਸ਼ਬਦਾਂ ਦੇ ਇਸਤੇਮਾਲ ਕਰਨਾ ਕੰਗਣਾ ਜੀ ਨੂੰ ਖਾਸ ਕਰਕੇ ਸ਼ੋਭਾ ਨਹੀਂ ਦਿੰਦਾ, ਕਿਉਂਕਿ ਕੰਗਨਾ ਰਣੌਤ ਫਿਲਮਾਂ ਦੀ ਐਕਟਰੈਸ ਹੈ ਔਰ ਲੋਕ ਸਭਾ ਦੀ ਮੈਂਬਰ ਹੈ ਔਰ ਵੱਡੀ ਗੱਲ ਇੱਥੋਂ ਆ ਕਿ ਇੱਕ ਸਮਾਜ ਨੂੰ ਰਿਪਰੈਜ਼ੈਂਟ ਕਰਦੀ ਹੈ। ਹੁਣ ਐਮਰਜੈਂਸੀ ਫਿਲਮ ਨੂੰ ਲੈ ਕੇ ਬਹੁਤ ਸਾਰੀਆਂ ਅਟਕਲਾਂ ਆਈਆਂ, ਬੜੀਆਂ ਅਟਕਲਾਂ ਆਈਆਂ ਹੈ। ਤੇ ਮਤਲਬ ਜੇ ਹੁਣ ਗੱਲ ਕਰਦੇ ਹਾਂ ਲੋਕਾਂ ਦੇ ਨਾਲ, ਤਾਂ ਜੋ ਟ੍ਰੇਲਰ ਦੇਖੇ ਨੇ ਜਾਂ ਕਹਿ ਸਕਦੇ ਹਾਂ ਕਿ ਫਿਲਮ ਜਿਹੜੀ ਹੈ ਉਹਦੇ ਵਿੱਚ ਜ਼ਿਆਦਾ ਲੋਕਾਂ ਨੂੰ ਇੰਪ੍ਰੈਸ ਨਹੀਂ ਕਰ ਸਕੀ ਇਹ ਫਿਲਮ। ਹੋ ਸਕਦਾ ਕਿਤੇ ਕਿਤੇ ਇੰਪ੍ਰੈਸ ਕੀਤਾ ਵੀ ਹੋਵੇ, ਪਰ ਜਿੱਥੋਂ ਤੱਕ ਜਦੋਂ ਆਪਾਂ ਮਤਲਬ ਜਿਹੜੇ ਬੁੱਧੀਜੀਵ ਹੈ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਚਿਹਰੇ 'ਤੇ ਨਿਰਾਸ਼ਾ ਜਿਹੀ ਹੁੰਦੀ ਹੈ ਕਿ ਜਿਸ ਤਰ੍ਹਾਂ ਦੀਆਂ ਉਮੀਦਾਂ ਨੂੰ ਲੈ ਕੇ ਸ਼ਾਇਦ ਕੰਗਣਾ ਜੀ ਨੇ ਫਿਲਮ ਬਣਾਈ ਸੀ, ਉਹ ਉਮੀਦਾਂ 'ਤੇ ਪੂਰੀ ਤਰ੍ਹਾਂ ਨਹੀਂ ਉਤਰੀ। ਹਾਲਾਂਕਿ ਬੜੇ ਵਧੀਆ ਵਧੀਆ ਕਲਾਕਾਰ ਸੀ, ਹੋਰ ਵਧੀਆ ਕੰਮ ਵੀ ਹੋ ਸਕਦਾ ਸੀ, ਲੇਕਿਨ ਜਿਸ ਤਰ੍ਹਾਂ ਦੀ ਮਤਲਬ ਉਮੀਦ ਸੀ ਐਮਰਜੈਂਸੀ ਫਿਲਮ ਤੋਂ, ਉਹ ਉਮੀਦ ਜਿਹੜੀ ਹੈ ਕਿਤੇ ਨਾ ਕਿਤੇ ਅਧੂਰੀ ਰਹਿ ਗਈ ਹੈ। ਸੋ ਕੰਗਨਾ ਰਣੌਤ ਜੀ, ਤੁਸੀਂ ਬਹੁਤ ਵਧੀਆ ਐਕਟਰਸ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਪਰ ਜਿਹੜੇ ਵਿਸ਼ੇ ਹੈ ਉਹ ਮਤਲਬ ਇਸ ਤਰ੍ਹਾਂ ਦਾ ਨਾ ਕੋਈ ਆਪਾਂ ਕਰੀਏ ਕਿ ਜਿਸ ਦੇ ਨਾਲ ਮਤਲਬ ਜਿਹੜੀ ਜਨਰੇਸ਼ਨ ਹੈ ਉਸ ਨੂੰ ਕੋਈ ਗਲਤ ਮੈਸੇਜ ਮਿਲੇ। ਹਾਲਾਂਕਿ ਤੁਸੀਂ ਸਿਆਣੇ ਹੋ, ਸੂਝਵਾਨ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਬਿਆਨਬਾਜ਼ੀ ਤੋਂ ਪਹਿਲਾਂ ਇੱਕ ਦੋ ਵਾਰ ਜ਼ਰੂਰ ਸੋਚਿਆ ਕਰੋ ਕਿ ਇਹ ਬਿਆਨ ਮੇਰਾ ਕਿੰਨਾ ਕੁ ਠੀਕ ਹੈ ਤੇ ਕਿੰਨਾ ਕੁ ਗਲਤ ਹੈ। ਬਾਕੀ ਤੁਹਾਨੂੰ ਵੀ ਪਤਾ ਹੀ ਹੈ ਕਿ ਪੰਜਾਬ ਦੇ ਲੋਕ ਬੜੇ, ਕਹਿ ਸਕਦੇ ਸਿਰੜੀ ਲੋਕ ਨੇ, ਬਹਾਦਰ ਲੋਕ ਨੇ, ਔਰ ਜਦੋਂ ਵੀ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ ਤੇ ਪੰਜਾਬੀ ਉਹਨਾਂ ਦੇ ਨਾਲ ਹਮੇਸ਼ਾ ਖੜ੍ਹਦੇ ਨੇ, ਔਰ ਜਦੋਂ ਪੰਜਾਬ ਦੇ ਨਾਲ ਜ਼ਿਆਦਤੀ ਹੋਵੇ ਤੇ ਉਸ ਵੇਲੇ ਪੰਜਾਬੀ ਫਿਰ ਪਿੱਛੇ ਕਿਵੇਂ ਹਟ ਸਕਦੇ ਆ। ਸੋ ਕੰਗਨਾ ਰਣੌਤ ਜੀ, ਤੁਹਾਡੀ ਇਹ ਫਿਲਮ ਜ਼ਿਆਦਾ ਕਰਕੇ ਮੈਂ, ਹੋ ਸਕਦਾ ਮੈਂ ਫਿਰ ਕਹਿ ਦਿਆਂ ਕਿ ਬਹੁਤ ਸਾਰੇ ਲੋਕਾਂ ਦੇ ਦਿਲਾਂ 'ਤੇ ਉਤਰੀ ਵੀ ਹੋਏਗੀ ਔਰ ਬਹੁਤ ਸਾਰੇ ਲੋਕਾਂ ਦੇ ਦਿਲਾਂ 'ਤੇ ਚੜ੍ਹੀ ਵੀ ਹੋਏਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਜਿੱਥੋਂ ਤੱਕ ਮੇਰੇ ਆਪਣੇ ਕਨਸੈਪਟ ਨੂੰ ਲੈ ਕੇ, ਮੇਰੀ ਆਪਣੀ ਸੋਚ ਨੂੰ ਲੈ ਕੇ, ਮੈਨੂੰ ਇਹ ਫਿਲਮ ਦਾ ਜਿਹੜਾ ਟੀਜ਼ਰ ਹੈ ਜਾਂ ਫਿਲਮ ਹੈ, ਖਾਸ ਖੈਰ ਉਸ ਲੈਵਲ ਦੀ ਨਹੀਂ ਲੱਗ ਰਹੀ ਜਿਸ ਲੈਵਲ ਦਾ ਤੁਸੀਂ ਸੋਚਿਆ ਹੋਵੇਗਾ।